ਨਹੀਂ ਬਣ ਸਕਦੇ, ਵੇਖੋ, ਠੀਕ ਹੈ ਨਾ? 700 ਕਿਸਾਨ ਮਰੇ ਆ ਨਾ ਉੱਥੇ। ਰਿਪਰੈਜ਼ੈਂਟ ਤੇ ਤੁਸੀਂ ਭਾਜਪਾ ਨੂੰ ਕਰਨ ਦੇ ਨਾ। ਵੀਰ ਭਾਜੀ, ਜੇਕਰ ਤੁਸੀਂ ਭਾਜਪਾ ਦਾ ਲੇਬਲ ਨਾ ਹੁੰਦਾ, ਭਾਵੇਂ ਤੁਸੀਂ ਛੋਟੇ ਹੀ ਭਾਵੇਂ ਵੱਡੇ ਜੇ, ਤੁਸੀਂ ਹੈਗੀ ਜੇ ਫਰੈਂਚਾਈਜ਼, ਤੁਸੀਂ ਆਏ, ਭੇਜਿਆ ਤਾਂ ਉਹਨਾਂ ਨੇ ਨਾ ਤੁਹਾਨੂੰ। ਉਦਾਂ ਤੁਸੀਂ ਉਦਾਂ ਆ ਜਾਂਦੇ, ਚਾਹ ਪਾਣੀ ਪਿਆ ਕੇ ਭੇਜਣਾ ਸੀ, ਸਤਿਕਾਰ ਕਰਕੇ ਭੇਜਣਾ ਸੀ, ਨਹੀਂ ਵਿਰੋਧ ਕਰਨਾ, ਠੀਕ ਹੈ ਨਾ? ਇਸ ਕਰਕੇ 800 ਕਿਸਾਨਾਂ ਦੀ ਮੌਤ ਦੇ ਜ਼ਿੰਮੇਵਾਰ, ਜਿਹੜੀ ਸ਼ਰੇਆਮ ਗੋਲੀ ਚਲਾਈ ਆ, ਠੀਕ ਆ। ਸਭ ਤੋਂ ਵੱਡੀ ਗੱਲ, ਸ਼ਰੇਆਮ ਸਾਡੇ ਸਿੱਖਾਂ ਦਾ ਬਾਹਰ ਕਤਲ ਕੀਤਾ, ਕੋਈ ਬੋਲਿਆ? NSA ਲਾਈ, ਕੋਈ ਬੋਲਿਆ? ਕਿਸਾਨਾਂ ਦੇ ਮੁੱਦੇ ਆ, ਖਨੌਰੀ ਬਾਰਡਰ ਬੈਠੇ ਪਏ ਆ, ਸ਼ੰਭੂ ਬਾਰਡਰ ਬੈਠੇ ਪਏ ਆ, ਕੋਈ ਬੋਲਿਆ? ਇਸ ਕਰਕੇ ਤੁਹਾਨੂੰ ਵੀ ਇਹ ਬੇਨਤੀ ਕਰਦੇ ਆ ਕਿ ਉਹ ਪੰਜਾਬ ਵਿਰੋਧੀ ਸਰਕਾਰਾਂ ਨੇ, ਤਾਕਤਾਂ ਨੇ, ਤੁਸੀਂ ਆਪਣੇ ਭਰਾ ਜੇ, ਛੱਡ ਦੋ ਉਹਨਾਂ ਨੂੰ, ਕੁਝ ਨਹੀਂ ਹੋ ਚੱਲਿਆ, ਉਹਨਾਂ ਦੀ ਲੀਡਰੀ ਨਾ ਵੀ ਚਮਕਾਓਗੇ ਤੁਸੀਂ। ਇਸ ਕਰਕੇ ਅਸੀਂ ਨਾ ਤਾਂ ਆਪਣੇ ਪਿੰਡ ਦੇ ਵਿੱਚ ਅਸੀਂ ਉਹਨਾਂ ਨੂੰ ਵੜਨ ਦੇਣਾ ਵਾ, ਨਾ ਹੀ ਉਹਨਾਂ ਦਾ ਬੂਥ ਲੱਗ ਦੇਣਾ।
ਇਹ ਤੇ ਹੋ ਗਏ ਕਿਸਾਨ। ਮੈਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦਾ ਬੰਦਾ। ਸਾਨੂੰ 1 ਸਾਲ ਤੋਂ ਜੰਤਰ ਮੰਤਰ ਤੇ ਬੈਠਿਆਂ ਨੂੰ ਹੋ ਗਿਆ। 200 ਮੀਟਰ ਦੀ ਦੂਰੀ ਤੇ ਮੋਦੀ ਦੀ ਕੋਠੀ ਆ, ਮੋਦੀ ਸਰਕਾਰ ਆ, ਉਹਦੀ ਕੰਨ ਤੇ ਜੂੰ ਨਹੀਂ ਸਰਕੀ। ਸਾਨੂੰ ਉਹਨੇ ਕੀ ਦਿੱਤਾ ਅਜੇ ਤੱਕ? ਸਾਨੂੰ ਉਹਨੇ ਰੋਲਿਆ ਆ। ਅਸੀਂ ਇੱਕ ਦੇਸ਼ ਦੇ ਜਵਾਨ ਆ, ਜਦੋਂ ਅਸੀਂ ਦੇਸ਼ ਦੀ ਰਾਖੀ ਕਰਦੇ ਆ, ਅਸੀਂ ਦੇਸ਼ ਭਗਤ ਆ, ਤੇ ਹੁਣ ਅਸੀਂ ਕੀ ਆ? ਸਾਡੇ ਤੇ ਲਾਠੀ ਚਾਰਜ, ਜੇਲ੍ਹਾਂ 'ਚ, ਥਾਣਿਆਂ 'ਚ ਸਾਨੂੰ ਰੋਲਿਆ। ਅਸੀਂ ਇੱਕ ਸਾਬਕਾ ਸੈਨਿਕ ਆ। ਅਸੀਂ ਸਾਬਕਾ ਸੈਨਿਕਾਂ ਨੇ ਪੱਕਾ ਇੱਕ ਪ੍ਰਚੰਡ ਕੀਤਾ, ਜੰਤਰ ਮੰਤਰ ਤੇ ਸਹੁੰ ਖਾਧੀ ਆ ਕਿ BJP ਦਾ ਪੁਰਜ਼ੋਰ ਵਿਰੋਧ ਕਰਾਂਗੇ, ਜਿੱਥੇ BJP ਦਾ ਖੜੂਗਾ। ਇੱਕ ਹੋਰ, ਅਗਰ BJP ਕਿਸੇ ਅਫਸਰ ਨੂੰ ਟਿਕਟ ਵੀ ਦਿੰਦੀ ਆ ਤੇ ਉਹਦਾ ਵੀ ਵਿਰੋਧ ਕਰਾਂਗੇ। ਇਹ ਕਰਕੇ ਆ ਸਾਡੇ ਝੰਡੇ ਵੱਖਰੇ ਆ, ਸਾਡੇ ਵਿਰੋਧ ਆ ਇਹ।
ਬੋਲੇ ਸੋ ਨਿਹਾਲ। BJP ਪਾਰਟੀ ਮੁਰਦਾਬਾਦ।
ਵੇਖੋ ਸਰ, ਗੱਲ ਏਦਾਂ, ਤੁਸੀਂ ਨੁਮਾਇੰਦੇ ਜੇ ਇਸ ਵਕਤ BJP ਚ ਅਟਾਰੀ ਹਲਕੇ ਦੇ, ਠੀਕ ਹੈ ਜੀ। ਤੁਸੀਂ ਆਂਦੇ ਜੇ ਮੈਂ ਤੁਹਾਡਾ ਭਰਾ ਹੀ ਮੰਨਦੇ ਜੇ, ਅਸੀਂ ਵੀ ਤੁਹਾਡੇ ਭਰਾ ਹਾਂ। ਹੁਣ ਤੁਸੀਂ ਉੱਥੇ ਜਾਣਾ, ਵੋਟ ਕਿਹਦੇ ਲਈ ਮੰਗਣੀ ਤੁਸੀਂ?
ਨਹੀਂ, BJP ਨਹੀਂ ਮੰਗਣੀ।
ਤੇ ਫਿਰ ਦੱਸੋ, ਅਸੀਂ ਕਿਉਂ ਨਾ ਤੁਹਾਡਾ ਵਿਰੋਧ ਕਰੀਏ?
ਉਹ ਤਾਂ
ਫਿਰ ਤੁਸੀਂ ਇੱਕ ਚੀਜ਼ ਦੱਸੋ ਨਾ ਵੀ ਅਸੀਂ ਤੁਹਾਡਾ ਵਿਰੋਧ ਕਿਉਂ ਨਾ ਹਾਂਜੀ, ਦੱਸੋ।
ਪਰ ਮੇਰੀਆਂ ਦੋ ਤਿੰਨ ਗੱਲਾਂ ਆ। ਵੇਖੋ, ਚਲੋ, ਮੈਂ ਸਮਝਦਾ ਕਿ BJP ਬਹੁਤ ਨੁਕਸਾਨ ਕਰਨ ਡਈ, ਕੱਲੇ ਪੰਜਾਬ ਦਾ ਹੀ,
ਪੰਜਾਬ ਦਾ ਕੰਡੀ ਆ, ਮੁੰਡੇ ਸਾਡੇ ਮਰਨੇ ਆ ਜੀ ਉੱਥੇ।
ਭਾਜੀ, ਇੱਕ ਮਿੰਟ ਪਲੀਜ਼ ਮਰੀ, ਆਪਾਂ ਗੱਲਾਂ ਕਰੀਏ ਜੀ ਪੁਆਇੰਟ ਟੂ ਪੁਆਇੰਟ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
20 ਸਾਲ ਹੋ ਗਏ ਮੱਧ ਪ੍ਰਦੇਸ਼ 'ਚ, 10ਵਾਂ ਸਾਲ ਜਿਹੜਾ ਯੂਪੀ ਚੱਲ ਪਿਆ। ਸਾਡੇ ਇੱਥੋਂ ਦੇ ਲੋਕ ਜਿਹੜੇ ਭੀਲੀ ਭੀਤ ਜਿੰਨਾ ਜ਼ਮੀਨ ਲਈ ਆ, ਮੇਰੇ ਆਂਢੀ ਗੁਆਂਢੀ ਵੀ ਤੁਹਾਨੂੰ ਮਿਲਾ ਦਿੰਦਾ, ਜਿਹਨਾਂ ਦੀ 50 ਜਾਂ 100 100 ਕਿੱਲਾ ਜ਼ਮੀਨ ਹੈ, 150 150 ਕਿੱਲਾ ਜ਼ਮੀਨ ਹੈ ਭੀਲੀ ਭੀਤ ਯੂਪੀ 'ਚ, ਠੀਕ ਹੈ ਨਾ? ਉਹਨਾਂ ਨੂੰ ਪੁੱਛ ਕੇ ਵੇਖੋ, ਅੱਜ ਉਹ ਕਹਿੰਦੇ ਵੀ ਉਹਦੇ ਨਾਲ ਦਾ ਨਜ਼ਾਰਾ ਹੀ ਨਹੀਂ ਆਉਂਦਾ ਜਿੰਨਾ ਹੀ ਨਜ਼ਾਰਾ ਲੈਣ ਦੇ ਬੀਜੇਪੀ ਸਰਕਾਰ 'ਚ। ਮੱਧ ਪ੍ਰਦੇਸ਼ 20 ਸਾਲ ਹੋ ਗਏ, ਹਰਿਆਣੇ 'ਚ 10 ਸਾਲ ਹੋ ਗਏ,
ਤੁਹਾਡੀ ਗੱਲ ਬਿਲਕੁਲ, ਸਾਡੀਆਂ ਸਾਰੀਆਂ ਗੱਲਾਂ ਹੀ ਰੋਜ਼ ਸੁਣਦੇ ਆ।
ਸੁਣੋ,
ਹਰਿਆਣੇ 'ਚ 10 ਸਾਲ ਹੋ ਗਏ।
ਨੇਤਾ ਜੀ, ਇੱਕ ਮਿੰਟ।
ਇੱਕ ਮਿੰਟ ਸੁਣੋ, ਹੁਣ ਅੱਗੇ ਕੱਢ ਸੁਣ, ਇੱਕ ਮਿੰਟ ਸੁਣੋ, ਇੱਕ ਮਿੰਟ ਸੁਣ, ਹੁਣ ਲੱਗੇ ਸੁਣ।
ਨੇਤਾ ਜੀ, ਇੱਕ ਮਿੰਟ, ਇੱਕ ਮਿੰਟ, ਤੁਸੀਂ ਰੋਜ਼ ਖਬਰਾਂ ਸੁਣਦੇ ਜੇ, ਤੁਹਾਡੇ ਨੈਸ਼ਨਲ ਚੈਨਲ ਜਿਹੜੇ ਉਹ ਕੀ ਕਹਿ ਰਹੇ ਆ?
ਅੱਛੀ ਗੱਲ ਕੀ ਗੱਲ?
ਵਿਰੋਧ ਇੱਕ ਪਾਸੇ ਆ, ਸਤਿ ਸ੍ਰੀ ਅਕਾਲ ਜਿਹੜੀ ਇੱਕ ਪਾਸੇ ਆ,
ਨਹੀਂ ਨਹੀਂ, ਸਤਿ ਸ਼੍ਰੀ ਅਕਾਲ।
ਕੋਈ ਗੱਲ ਜੋੜ ਕੇ ਇੱਕ ਪਾਸੇ।
ਠੀਕ ਆ। ਤੇ ਸੁਣੋ, ਕੈਪਟਨ ਸਾਹਿਬ ਦੀ ਗੱਲ ਸੁਣ ਲਓ।
ਰੋਜ਼ ਨੈਸ਼ਨਲ ਚੈਨਲ ਤੇ ਡਿਬੇਟ ਆਉਂਦੀ ਆ, ਕਿੰਨੇ ਪਰਸੈਂਟ ਨੌਜਵਾਨ 18 ਤੋਂ 24 ਸਾਲ, 25 ਸਾਲ ਦੇ ਲੜਕੇ ਪੜ੍ਹੇ ਲਿਖੇ, ਗ੍ਰੈਜੂਏਟ, ਪੋਸਟ ਗ੍ਰੈਜੂਏਟ ਬੇਰੁਜ਼ਗਾਰ ਨੇ। ਕਦੀ ਪੜੋ ਤੇ ਕਦੀ ਸੁਣੋ, ਕਦੀ ਉਹਨਾਂ ਬਾਰੇ ਸੋਚੋ।
ਆਉਣ ਵਾਲੀ ਪੀੜ੍ਹੀ ਵਾਸਤੇ ਸੋਚੋ।
ਕਿੰਨੀ ਮਹਿੰਗਾਈ ਵਧੀ ਆ। 450 ਸਿਲੰਡਰ ਚੁੱਕਿਆ ਤੁਸੀਂ 1200 ਤੇ ਲੈ ਗਏ। 50 ਰੁਪਏ ਤੋਂ ਤੁਸੀਂ ਡੀਜ਼ਲ ਪੈਟਰੋਲ ਚੱਕਿਆ, 109 ਰੁਪਏ ਤੇ ਲੈ ਗਏ। ਆਟਾ 22 ਰੁਪਏ ਤੋਂ ਚੱਕਿਆ, 35 ਰੁਪਏ ਤੇ ਲੈ ਗਏ। ਖੰਡ 32 ਰੁਪਏ ਤੋਂ ਚੱਕੀ, 45 ਰੁਪਏ ਲੈ ਗਏ। ਗੰਨੇ ਵਾਲੇ ਧਰਨਿਆਂ ਤੇ ਬੈਠੇ, ਝੋਨੇ ਵਾਲੇ ਧਰਨਿਆਂ ਤੇ ਬੈਠੇ, ਐਮਐਸਪੀ ਵਾਲੇ ਧਰਨਿਆਂ ਤੇ ਬੈਠੇ, ਕਿਉਂ ਨਹੀਂ ਦਿੱਤੀ? 13 ਸਾਲ ਉੱਥੇ, 13 ਮਹੀਨੇ ਉੱਥੇ ਕਿਉਂ ਬਿਠਾਇਆ ਸਾਨੂੰ? ਕਿਉਂ ਮਰੇ ਬੰਦੇ 750? ਕੌਣ ਜ਼ਿੰਮੇਵਾਰ? ਉਹਦੀ ਕੋਈ ਜ਼ਿੰਮੇਵਾਰੀ ਲਓ,
ਮੈਂ
ਤੁਸੀਂ ਕਹਿੰਦੇ ਨਾ ਬਾਹਰ, ਤੁਸੀਂ ਕਹਿੰਦੇ ਨਾ ਬਾਹਰ ਨਹੀਂ।
ਕੋਈ ਜ਼ਿੰਮੇਵਾਰੀ ਲਓ ਤੁਸੀਂ ਲੋਕ। ਇੱਕ ਮਿੰਟ ਬੇਟਾ, ਇੱਕ ਮਿੰਟ ਬੇਟਾ,
ਦੇ ਕਰਾਂਗੇ
ਮੇਰੀ ਵਾਰੀ ਲੰਘ ਗਈ।
ਇੱਕ ਮਿੰਟ ਬੇਟਾ।
ਆ ਇੱਕ ਸਵਾਲ ਪੁੱਛ।
ਇਹ ਸਾਡੇ ਭਰਾ ਨੇ, ਇਹ ਸਾਡੇ ਨੁਮਾਇੰਦੇ ਨੇ,
ਸਾਡੇ ਹੀ ਆ ਇਹ, ਬਗਾਨੇ ਬਾਹਰੋਂ ਥੋੜਾ।
ਨਹੀਂ ਨਹੀਂ,
ਇਹ ਸਾਡੇ ਨੁਮਾਇੰਦੇ ਨੇ। ਇਹਨਾਂ ਜਾ ਕੇ ਸਾਡੀ ਮੰਗ ਰੱਖਣੀ ਆ, ਇਹਨਾਂ ਸਾਡੀਆਂ ਪਰੇਸ਼ਾਨੀਆਂ ਦੱਸਣੀਆਂ, ਕਿਉਂ ਨਹੀਂ ਦੱਸਦੇ? ਮਾਨਯੋਗ ਸੰਧੂ ਸਾਹਿਬ ਆਏ ਆ, ਬੜੇ ਸਤਿਕਾਰਯੋਗ ਪਰਿਵਾਰ ਤੋਂ ਨੇ, ਬੜਾ ਉਹਨਾਂ ਦਾ ਰੁਤਬਾ ਹੈ। ਉਹਨਾਂ ਨੇ ਕੀ ਸੋਚ ਕੇ ਬੀਜੇਪੀ ਜੁਆਇਨ ਕਰ ਲਈ ਕਿ ਕਿੰਨਾ ਕੁ ਭਲਾ ਕਰ ਰਹੀ ਬੀਜੇਪੀ? ਹਰ ਜਗ੍ਹਾ ਜਿਹੜੀਆਂ ਇਹਨਾਂ ਦੀਆਂ ਨੀਤ, ਅਸੀਂ ਬੀਜੇਪੀ ਦਾ ਜਾਂ ਸੰਧੂ ਸਾਹਿਬ ਦਾ ਜਾਂ ਤੁਹਾਡਾ ਵਿਰੋਧ ਨਹੀਂ ਕਰਦੇ, ਅਸੀਂ ਪਾਰਟੀ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਹਾਂ।
ਕੱਲਾ ਪੰਜਾਬ 'ਚ ਹੀ ਕਿਉਂ ਹੁੰਦਾ ਹੈ? ਮੈਂ ਇਹੀ ਸਵਾਲ, ਇਹੀ ਗੱਲ ਕਰਦਾ, ਮੈਂ ਇਹ ਗੱਲ
ਮੈਂ ਜਵਾਬ ਦਿੰਦਾ ਇਹਦਾ।
ਇੱਕ ਮਿੰਟ,
ਪੰਜਾਬ ਜਵਾਬ
ਪੰਜਾਬ 'ਚ ਕਿਉਂ ਹੁੰਦਾ ਹੈ?
ਇੱਕ ਜਣਾ, ਇੱਕ ਇੱਕ ਜਣਾ, ਇੱਕ ਇੱਕ ਜਣਾ ਕਰਕੇ, ਇੱਕ ਇੱਕ ਜਣਾ, ਇੱਕ ਜਣਾ ਕਰਕੇ।
ਪੰਜਾਬ 'ਚ ਹਰ ਜਗ੍ਹਾ ਹੋ ਰਿਹਾ, ਸੋਸ਼ਲ ਮੀਡੀਆ ਪਰੋ ਤੁਸੀਂ ਸੁਣਦੇ ਨਹੀਂ ਆ, ਤੁਹਾਡੇ ਕੋਲ ਟਾਈਮ ਨਹੀਂ ਆ, ਕਿਉਂਕਿ
ਸਵਾਲ ਦਾ ਜਵਾਬ ਦਿਓ ਨਾ, ਤੁਹਾਡੇ ਕੋਲ
ਮੇਰੇ ਕੋਲ ਬਹੁਤ ਟਾਈਮ ਆ। ਮੈਂ ਨਹੀਂ ਨਹੀਂ ਨਹੀਂ, ਕੋਈ ਵਿਚਾਰੇ ਦਾ ਨਸ਼ਾ ਨਹੀਂ।
ਤੁਹਾਨੂੰ ਜਿਹੜਾ ਵਜ਼ਾਰਤ ਦਾ ਨਸ਼ਾ ਹੋ ਰੱਖਿਆ, ਤੁਹਾਨੂੰ ਵਜ਼ਾਰਤ ਦਾ ਨਸ਼ਾ, ਇਸ ਕਰਕੇ ਤੁਹਾਨੂੰ ਦਿਖਦਾ ਨਹੀਂ ਗਰਾਊਂਡ ਤੇ ਕੀ ਹੋ ਰਿਹਾ।
ਨਾ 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 ਨਾ, ਮੈਂ ਸ਼ਰਾਬ
ਤੁਹਾਡਾ ਵਿਰੋਧ ਤਾਂ ਹੋ ਰਿਹਾ ਵਾ।
ਪਤਾ ਕੀ ਆ, ਪਤਾ ਕੀ ਆ, ਵੇਖੋ ਜਿੰਨੀ ਆਪਾਂ
ਠੀਕ ਹੈ, ਹਰਿਆਣੇ 'ਚ ਕੀ ਹੋ ਰਿਹਾ, ਪੱਛਮੀ ਯੂਪੀ ਦਾ ਵੇਖੋ ਕੀ ਹਾਲ ਹੈ।
ਨਹੀਂ ਹੋ ਰਿਹਾ
ਚਲੋ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹੁਣ ਆਪਾਂ ਕਿੰਨੇ ਬੰਦੇ ਬੈਠੇ ਖਲੋਤੇ ਆ ਜੀ? ਜਿਹਨੂੰ ਚੁੰਡੀ ਵੱਢਣੀ ਨਾ ਉਹਨੂੰ ਪੀੜ ਹੋਣੀ, ਦੂਜੇ ਲਾਗਲੇ ਨੂੰ ਥੋੜੀ ਹੋਣੀ ਜੀ।
ਯਾਰ। ਜਿੰਨਾ ਪੰਜਾਬ ਨਾਲ ਵੇਖੋ, 47 ਤੋਂ ਲੈ ਕੇ ਅੱਜ ਤੱਕ ਜਿੰਨਾ ਪੰਜਾਬ ਨਾਲ ਧੱਕਾ ਹੋਇਆ, ਕਿਸੇ ਮਰਜ਼ੀ ਸਰਕਾਰ ਦੀ ਗੱਲ ਕਰੀਏ ਆਪਾਂ, ਹੁਣ ਕਿਸੇ ਤੇ ਕਰੀਏ, ਮੈਂ ਵੀ ਇੱਥੋਂ ਦਾ ਹੀ ਹਾਂ, ਮੇਰਾ ਪਿੰਡ ਭਕਨਾ ਹੈ, ਪਲੱਸ 2 ਤੱਕ ਮੈਂ ਪਿੰਡ ਭਕਣਾ ਹੀ ਰਿਹਾ, ਭਕਣਾ ਹੀ ਪੜ੍ਹਿਆ, ਠੀਕ ਹੈ ਨਾ? ਉਸ ਤੋਂ ਬਾਅਦ ਮੈਂ ਫਾਰਮੇਸੀ ਕੀਤੀ ਤੇ ਮੈਂ ਸਰਕਾਰੀ ਨੌਕਰੀ ਵੀ ਕੀਤੀ, ਠੀਕ ਹੈ, ਗਵਰਨਮੈਂਟ ਜੌਬ ਵੀ ਕੀਤੀ। ਗਵਰਨਮੈਂਟ ਜੌਬ ਛੱਡ ਕੇ ਮੈਂ ਪੋਲਿਟਿਕਸ 'ਚ ਆਇਆ, ਠੀਕ ਹੈ, ਪਰ ਮੈਂ ਪੋਲਿਟਿਕਸ ਨਹੀਂ ਆਇਆ, ਮੈਂ ਸਮਾਜ ਦੀ ਸੇਵਾ ਕਰਨੀ ਚਾਹੁੰਦਾ।
ਇਹ ਸਮਾਜ ਦੀ ਸੇਵਾ ਕਾਹਦੀ ਹੋ ਗਈ ਜਿੱਥੇ ਅਗਨੀਵੀਰ ਦੀ ਯੋਜਨਾ ਕੱਢਤੀ ਆ? 4 ਸਾਲ ਦੀ ਨੌਕਰੀ ਕਰਕੇ ਲੱਤ ਮਾਰੋ, ਘਰ ਨੂੰ ਆਓ। ਉਹ ਬੰਦਾ ਕਿੱਥੇ ਜਾਊਗਾ? ਕਿਹੜੇ ਸਮਾਜ ਦੀ ਸੇਵਾ? ਉਹ ਸਮਾਜ ਕੀ ਕਰੂਗਾ?
ਬੱਚੇ ਪਾਲ ਲਾਂਗੇ, ਜਿਹੜੇ ਸਾਡੇ ਬੱਚੇ ਕੀ ਕਰਨਗੇ?
ਇਹਨਾਂ ਦਾ ਕੀ ਬਣੂ?